PUNJAB LIVE eighty-eight channel ਤੇ ਤੁਹਾਡਾ ਸਵਾਗਤ ਆ। ਮੰਦਭਾਗੀ ਖਬਰ ਆਈ ਸਾਹਮਣੇ, ਅਣਪਛਾਤੇ ਵਾਹਨ ਨੇ ਨੌਜਵਾਨ ਨੂੰ ਮਾਰੀ ਟੱਕਰ, ਮੌਕੇ ਤੇ ਹੋਈ ਮੌਤ। ਗੁਰਦਾਸਪੁਰ 'ਚ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ ਜਦੋਂ ਇੱਕ ਫਾਈਨਾਂਸ ਕੰਪਨੀ 'ਚ ਕੰਮ ਕਰਨ ਵਾਲੇ ਅਠਾਈ ਸਾਲਾਂ ਦੇ ਕਰੀਬ ਨੌਜਵਾਨ ਨੂੰ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ 'ਚ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨਿਸ਼ਾਂਤ, ਜੋ ਕਿ ਅਠਾਈ ਸਾਲ ਦਾ ਹੈ ਅਤੇ ਇੱਕ ਫਾਈਨਾਂਸ ਕੰਪਨੀ ਵਿੱਚ ਟੈਕਸ ਕਲੈਕਟਰ ਦਾ ਕੰਮ ਕਰਦਾ ਹੈ, ਆਪਣੇ ਕੰਮ ਲਈ ਜਾ ਰਿਹਾ ਸੀ ਕਿ ਇੱਕ ਅਣਪਛਾਤੇ ਵਾਹਨ ਨਾਲ ਟੱਕਰ ਹੋ ਗਈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਪੁਲਿਸ ਦੋਸ਼ੀਆਂ ਨੂੰ ਨਹੀਂ ਫੜਦੀ, ਅਸੀਂ ਨਾ ਤਾਂ ਪੋਸਟਮਾਰਟਮ ਦੀ ਇਜਾਜ਼ਤ ਦਿਆਂਗੇ ਅਤੇ ਨਾ ਹੀ ਸੰਸਕਾਰ ਕਰਾਂਗੇ। ਪੁਲਿਸ ਅਧਿਕਾਰੀ ਡੀਐਸਪੀ ਸੁਖਪਾਲ ਸਿੰਘ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਕਿਹਾ ਕਿ ਕੈਮਰੇ ਚੈੱਕ ਕਰਕੇ ਜਲਦੀ ਹੀ ਦੋਸ਼ੀਆਂ ਤੱਕ ਪਹੁੰਚਿਆ ਜਾਵੇਗਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਨਿਸ਼ਾਨ ਇਹਦੇ ਨਾਮ ਆ, ਮੇਰਾ ਛੋਟਾ ਭਰਾ ਵਾ, ਠੀਕ ਹੈ ਜੀ। ਘਰੋਂ ਸੱਤ ਵਜੇ ਨਿਕਲ ਆਉਂਦਾ ਵਾ, ਗਾੜੀ ਦਫ਼ਤਰ ਆਣ ਕੇ ਪਤਾ ਨਹੀਂ ਸਾਢੇ ਅੱਠ ਵਜੇ ਤੁਰਦੇ ਆ ਕਿ ਨਾ ਕਦੇ ਅੱਠ ਵਜੇ ਤੁਰਦੇ ਆ। ਇੱਥੇ ਚਾਂਸ ਬੰਦਾ ਇੱਥੋਂ ਬਾਹਰੋਂ ਆਇਆ, ਮੈਂ ਇੱਥੇ ਆਇਆ ਵਾਂ, ਸਾਢੇ ਦਸ ਵਜੇ ਆਂਦੇ ਵੀ ਚਾਂਸ ਹੋਇਆ ਏ। ਸਾਢੇ ਦਸ ਵਜੇ ਚਾਂਸ ਹੋਇਆ ਵਾ, ਸਾਡੀ ਕੋਈ ਪੈਰਵਾਈ ਨਹੀਂ ਕਰਨ ਡਿਆ। ਕੋਈ ਉਹ ਉੱਥੇ ਖਲੋ ਜਾਂਦਾ ਮ- ਜਾ ਕੇ, ਕੋਈ ਉਹ ਉੱਥੇ ਖਲੋ ਜਾਂਦਾ ਵਾ। ਤੇ ਚਾਹੀਦਾ ਨਾ ਪੁਲਿਸ ਮਿੰਟੋ ਮਿੰਟ ਬੰਦਾ ਲੱਭ ਸਕਦੀ ਹੈ ਲੱਭਣਾ ਹੋਵੇ ਤੇ। ਬੱਸਾਂ ਹੁਣ ਆਉਂਦੀਆਂ ਵਾ।
ਭਾਜੀ, ਘਟਨਾ ਵੇ ਹੋਈ ਕੀ ਪਤਾ ਕੁਛ ਕਿ ਕਿੱਥੇ?
ਐਸੇ ਬੱਸ ਨਾਲ ਵੱਜਾ ਮੁੰਡਾ।
ਕਿੱਥੇ ਜਾ ਰਿਹਾ ਹੈ?
ਇੱਧਰ ਚ ਕਿਸ਼ਤਾਂ ਇਕੱਠੇ ਕਰਨ ਜਾਣਾ ਨੂੰ।
ਕੰਮ ਕਾਹਦਾ ਕਰਦਾ ਹੈ?
ਫਾਈਨੈਂਸ ਦਾ। ਬੱਸ ਨਾਲ ਕਿਤੇ ਵੱਜਾ।
ਬੱਸ ਨਾਲ ਸ਼ਿਕਾਇਤ ਦਰਜ ਕਰਾਤੀ ਪੁਲਿਸ ਨੂੰ?
ਹੂੰ। ਕਰਾਤੀ ਭਾਜੀ।
ਕੀ ਕਹਿੰਦੇ ਅਧਿਕਾਰੀ ਨੂੰ ਕੀ ਕਹਿਣਾ?
ਉਹ ਡੇ ਹੁਣ ਵੱਡੇ ਅਫਸਰ ਆਏ ਆ, ਡੇ ਆਂਦੇ ਕਾਰਵਾਈ ਕਰਦੇ ਆ। ਮੈਂ ਮੈਨੂੰ ਸਬੂਤ ਚਾਹੀਦਾ ਥੋੜਾ ਬਹੁਤਾ, ਮੈਂ ਲਾਸ਼ ਨਹੀਂ ਚੁੱਕਣੀ।
ਮੈਂ
ਤੇ ਜੇ ਮੈਂ ਲਾਸ਼ ਚੁੱਕਣੀ ਆ ਤੇ ਮੈਂ ਹਸਪਤਾਲ ਨਹੀਂ ਖੜਨੀ, ਫਿਰ ਤੁਹਾਡਾ ਐਕਸੀਡੈਂਟ ਆ।
ਕਿੰਨੀ ਉਮਰ ਹੈ ਇਹਨਾਂ ਦੀ?
ਹੁਣੀ ਕੋਈ ਮੇਰੇ ਸਾਹ ਨਾਲ ਚੌਵੀ ਪੱਚੀ ਸਾਲ ਹੋਣੀ।
ਵਿਆਹੀ ਦੇ ਕਿ ਵਾਲੇ?
ਵਿਆਹ, ਬੱਚਾ ਇੱਕ ਅੱਡਾ।
ਤਿੰਨ ਸਾਲ ਦਾ ਬੱਚਾ ਹੈ।
ਨਿਸ਼ਾਨ ਮਸੀਹ ਆ, ਜਿਨ੍ਹਾਂ ਦੀ ਡੈਥ ਹੋਈ ਆ, ਅਲੀਵਾਲ ਦੇ ਪਿੰਡ ਤੋਂ ਆ। ਅਸੀਂ ਮਜੀਠੇ ਲਾਗੇ, ਅਸੀਂ ਇੱਥੋਂ ਲੰਘਣ ਦੇ ਸੀ, ਅਸੀਂ ਦੇਖਿਆ ਇਹਨਾਂ ਨੂੰ, ਕਿਉਂਕਿ ਸਾਡੀ ਮਸੀਹ ਭਾਈਚਾਰੇ ਦਾ ਵਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਮਸੀਹ ਭਾਈਚਾਰਾ ਕੋਈ ਇੱਥੇ ਪਿਆ ਸੜਕਾਂ ਤੇ ਪਿਆ ਹੋਏ ਤੇ ਅਸੀਂ ਇੱਥੋਂ ਤੋਂ ਲੰਘ ਜਾਈਏ ਮ- ਨਾਲ। ਆਪਾਂ ਇਹ ਕਹਿੰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਬੱਸ ਵਾਲਾ ਇੱਥੋਂ ਮਾਰ ਕੇ ਗਿਆ ਵਾ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ, ਕਾਰਵਾਈ ਕੀਤੀ ਜਾਏ।
ਭਾਜੀ, ਘਟਨਾ ਕੀ ਹੋਈ?
ਘਟਨਾ ਭਾਜੀ ਇਹ ਹੋਈ ਆ ਵੀ ਇਹ ਕਿਤੇ ਕਿਸ਼ਤਾਂ ਕੱਟਣ ਆਏ ਆ ਮੇਰਾ ਵੀਰ, ਠੀਕ ਆ ਜੀ, ਇੱਥੋਂ ਦੀ ਜਾਣ ਦੇ ਇਹ ਇਹਨਾਂ ਨੂੰ ਖਣੀ ਬੱਸ ਵਾਲਾ ਕੋਈ ਮਾਰ ਕੇ ਚੱਲ ਗਿਆ ਵਾ। ਦਸ ਸਵਾ ਦਸ ਵਜੇ ਦੀ ਗੱਲ ਵਾ, ਠੀਕ ਆ। ਹੁਣ ਪਤਾ ਨਹੀਂ ਵੀ ਕਿੰਨੇ ਕੁ ਵਜੇ ਫੋਨ ਆਇਆ, ਮੈਂ ਇੱਥੋਂ ਜਾਣੀ ਕਿ ਬਾਰਾਂ ਕੁ ਵਜੇ ਲੰਘਣ ਲੱਗਾ ਸੀ, ਮੈਂ ਤਾਂ ਦੇਖਿਆ, ਮੈਂ ਉਦੋਂ ਦਾ ਇੱਥੇ ਹੀ ਆ।
ਉਮਰ ਕਿੰਨੀ ਕੁ ਹੈ ਮੁੰਡੇ ਦੀ?
ਉਮਰ ਅਠਾਈ ਕੁ- ਪੱਚੀ ਚੌਵੀ ਪੱਚੀ ਕੁ ਸਾਲ ਦੀ ਹੈਗੀ ਹੈ।
ਕਿੱਥੋਂ ਰਹਿਣ ਵਾਲਾ?
ਇਹ ਅਲੀਵਾਲ ਦਾ ਜੀ।
ਮਜੀਠੇ ਲਾਗੇ।
ਮਜੀਠੇ ਲਾਗੇ।
ਪੁਲਿਸ ਆ ਗਈ ਫਿਰ ਮੌਕੇ ਤੇ ਹੈਗੀ ਬਾਅਦ ਵਿੱਚ ਆਈ?
ਇਹ ਭਾਜੀ ਪਹਿਲਾਂ ਦੋ ਮੁਲਾਜ਼ਮ ਆਏ ਆ, ਉਹਨਾਂ ਤਫਤੀਸ਼ ਕੀਤੀ ਉਦਾਂ, ਉਸ ਤੋਂ ਬਾਅਦ ਵੱਡੇ ਅਫਸਰ ਆਏ ਆ, ਉਹ ਡੇ ਤਫਤੀਸ਼ ਕਰਨ।
ਇਹ ਜੀ ਇੱਕ ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਵੀ ਕਿਸੇ ਅਨਨੋਨ ਗੱਡੀ ਦੇ ਨਾਲ ਜਿਹੜਾ ਹੈਗਾ ਸੀ ਅਹ ਇੱਕ ਲੜਕੇ ਦੀ ਵੱਜਣ ਨਾਲ ਮੌਤ ਹੋ ਗਈ ਮੌਕੇ ਤੇ, ਤੇ ਉਹਦਾ ਸਿਰ ਵੀ ਕਾਫੀ ਫਿਸ ਚੁੱਕਾ ਸੀ। ਉਹਦੇ ਸੰਬੰਧੀ ਹੁਣ ਅਸੀਂ ਮੌਕੇ ਤੇ ਆਏ ਆ ਤੇ ਗੱਡੀ ਦਾ ਤਾਂ ਅਜੇ ਤੱਕ ਪਤਾ ਨਹੀਂ ਲੱਗਾ, ਪਰ ਅਸੀਂ ਇਹਨਾਂ ਦੇ ਜਿਹੜੀ ਸਟੇਟਮੈਂਟ ਲੈ ਕੇ ਉਹ ਐਫ ਆਈ ਆਰ ਵੀ ਦਰਜ ਕਰ ਰਹੇ ਹਾਂ। ਪਲੱਸ ਅਸੀਂ ਜਿਹੜਾ ਆਪਣੇ ਸੋਰਸ ਹੈਗੇ, ਕੈਮਰਾ ਵਗੈਰਾ ਜਾਂ ਦੂਜਾ ਕਿਹਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ, ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ ਅਸੀਂ। ਨਹੀਂ, ਇਹ ਬੰਦਾ ਅਜੇ ਤੇ ਇੰਨਾ ਹੀ ਪਤਾ ਲੱਗਾ ਸਾਨੂੰ ਵੀ ਇਹ ਉਧਰ ਅੰਮ੍ਰਿਤਸਰ ਸਾਈਡ ਦਾ ਹੈਗਾ। ਨੰਬਰ ਦੋ, ਇਹ ਕਿਸੇ ਕੰਪਨੀ 'ਚ ਜਿਹੜੀ ਕਲੈਕਸ਼ਨ ਕਰਦੇ ਆ, ਇਕੱਠੀ ਕਰਦੇ ਆ, ਉਹਦੇ 'ਚ ਲੱਗਾ ਸੀ ਤੇ ਉਹਨਾਂ ਦੇ ਸਾਰੇ ਵਾਰਸ ਵੀ ਆ ਗਏ ਨੇ ਨਾਲ, ਉਹਨਾਂ ਦੇ ਜਿਹੜੇ ਡਿਪਾਰਟਮੈਂਟ ਜਿਨ੍ਹਾਂ ਕੋਲ ਕੰਮ ਕਰਦੇ ਸੀ ਕੰਪਨੀ 'ਚ, ਉਹ ਵੀ ਆ ਗਏ ਨੇ। ਇਸ ਕਰਕੇ ਇਹਦਾ ਇਹਦਾ ਤਾਂ ਬਾਈ ਨੇਮ ਕਲੀਅਰ ਹੋ ਹੀ ਗਿਆ ਸਾਨੂੰ।
ਤੇ ਕਿਹਦੇ ਨਾਲ ਵੱਜਿਆ ਹੈ, ਹਲੇ ਕਲੀਅਰ ਨਹੀਂ ਹੈਗਾ?
ਇਹ ਨਹੀਂ ਜੀ ਹੁਣ ਪਤਾ ਲੱਗੇਗਾ, ਕਿਉਂਕਿ ਅਸੀਂ ਕੈਮਰੇ ਦੇਖ ਰਹੇ ਹਾਂ, ਕਾਫੀ ਗੱਡੀਆਂ ਉਹਨੇ ਟਾਈਮ 'ਚ ਨਿਕਲ ਚੁੱਕੀਆਂ ਨੇ। ਇੱਕ ਸਾਡੇ ਕੋਲ ਐਕੂਰੇਟ ਟਾਈਮ ਨਹੀਂ ਸੀ ਹੈਗਾ ਇਹਦਾ, ਇਸ ਕਰਕੇ ਉਹ ਸਾਰਾ ਹੁਣ ਟਾਈਮ ਕੱਢ ਕੇ ਫੇਰ ਹੀ ਅਗਲੇ ਪਾਸੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੋ ਜਾਏਗੀ।